ਅੱਜ ਤੁਸੀਂ ਦੇਖੋ ਗੌਰ ਨਾਲ, ਕੇਅਰਫੁਲੀ, ਆਮ ਆਦਮੀ ਪਾਰਟੀ ਵਿੱਚ ਕੌਣ ਲੋਕ ਨੇ। ਇਹਨਾਂ ਦੇ ਐਮਐਲਏਜ਼ ਜਾਂ ਉਹ ਅਕਾਲੀ ਦਲ ਦੇ ਨਕਾਰੇ ਹੋਏ ਬੰਦੇ ਸੀਗੇ, ਜਾਂ ਉਹ ਕਾਂਗਰਸ ਦੇ ਨਕਾਰੇ ਹੋਏ ਬੰਦੇ ਆ, ਜਾਂ ਉਹ ਕਿਸੇ ਹੋਰ ਪਾਰਟੀ ਦੇ ਸਿਸਟਮ ਦੇ ਵਿੱਚੋਂ ਜਿੱਥੇ ਕੋਈ ਚਾਂਸ ਨਹੀਂ ਸੀ ਉਹਨਾਂ ਦਾ, ਉਹ ਸਾਰੇ ਇਹਨਾਂ ਨੇ ਚੱਕ ਲਏ। ਮੇਰੇ ਖਿਆਲ ਹੈ ਕਿ ਇਕੱਲੇ ਐਮਐਲਏਜ਼ ਦਾ ਐਨਾਲਿਸਿਸ ਕਰੋਗੇ, more than fifty percent of M L As are they do not belong to the Aam Aadmi Party ideology. ਔਰ ਪੋਸਟ ਹੁਣ ਗਵਰਨਮੈਂਟ ਬਣਨ ਤੋਂ ਬਾਅਦ ਤਾਂ ਨੇਰੀ ਲਿਆਤੀ ਆ ਸਾਰਿਆਂ ਨੇ। ਸਾਰੇ M L As indulging in rampant corruption. ਕਈਆਂ ਦੇ ਤਾਂ ਰਿਸ਼ਤੇਦਾਰ ਡਰੱਗਸ ਲੈਂਦੇ ਵੀ ਸਾਹਮਣੇ ਵੀਡੀਓ ਤੇ ਕੈਪਚਰ ਹੋ ਗਏ। ਸਾਰੇ ਐਮਐਲਏਜ਼ ਦੀਆਂ ਇਸ ਵਕਤ ਪ੍ਰਾਪਰਟੀਆਂ ਬਣ ਰਹੀਆਂ ਨੇ। ਆ ਮੇਰਾ ਖਿਆਲ ਆ ਕਿ ਚਾਰ ਚਾਰ, ਤਿੰਨ ਤਿੰਨ, ਪੰਜ ਪੰਜ, ਛੇ ਛੇ ਕਿੱਲਿਆਂ 'ਚ ਫਾਰਮ ਹਾਊਸ ਬਣ ਰਹੇ ਨੇ। ਜਿਹੜਾ ਇੱਕੋ ਕਹਿੰਦੇ ਸੀ ਨਾ ਕਿ ਮੋਬਾਈਲ ਰਿਪੇਅਰ ਵਾਲਾ ਬੰਦਾ ਸਾਡਾ, whatever his name is, ਉਹ ਮੇਰਾ ਖਿਆਲ ਹੈ ਕਿ ਦੋ ਤਿੰਨ ਕਿੱਲੇ ਵਿੱਚ ਅ, ਬਣਾ ਰਿਹਾ ਵਾ। ਨਾਲੇ ਤੁਸੀਂ ਕਹੀ ਜਾਂਦੇ ਅਸੀਂ ਆਮ ਜੇ ਬੰਦੇ, ਅਸੀਂ ਪੈਂਚਰਾਂ ਵਾਲੇ ਬੰਦੇ, ਆਮ ਆਮ ਘਰਾਂ ਦੇ ਮੁੰਡਿਆਂ ਨੂੰ ਕਦੀ ਮੌਕਾ ਨਹੀਂ ਸੀ ਮਿਲਣਾ, ਇਹ ਆਮ ਆਦਮੀ ਨੇ ਪਾਰਟੀ ਨੂੰ ਦਵਾਇਆ। ਪਰ ਹੁਣ ਤਾਂ ਉਹ ਖਾਸ ਹੋ ਗਏ ਨਾ। ਹੁਣ ਇਹਨਾਂ ਦਾ ਇੱਕ ਆਦਮੀ ਅ, ਮੈਨੂੰ ਆਊਟ ਆਫ the blue ਮੈਨੂੰ ਫੋਨ ਕਰਕੇ ਤੇ ਮੇਰੇ ਨਾਲ ਗਿਲਾ ਕਰ ਰਿਹਾ ਸੀ, ਤੂੰ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਰਜਵਾੜਾ ਵਾਂ। ਸਮਝ ਗਏ ਨਾ? ਇਹ ਆਮ ਆਦਮੀ ਤਾਂ ਆਪ ਹੀ ਕਹੀ ਜਾਂਦੇ ਆਪਣੇ ਮੂੰਹੋਂ ਕਿ ਮੈਂ ਤਾਂ ਰਜਵਾੜਾ ਵਾਂ, ਮੈਂ ਤਾਂ ਡੇਢ ਸੌ ਕਿੱਲੇ ਦਾ ਮਾਲਕ ਆ। ਸੋ ਇਹ ਜਿਹੜਾ ਜੋ ਕੁਝ ਇਹਨਾਂ ਨੇ ਕੀਤਾ, ਬੇਸਿਕਲੀ ਇਹਨਾਂ ਨੇ ਆਪਣੇ ਸਾਰੀ ਵਿਚਾਰਧਾਰਾ ਨੂੰ ਟੋਟਲ ਛਿੱਕੇ ਤੇ ਟੰਗਤਾ। ਵਿੱਚੇ ਕੇਜਰੀਵਾਲ ਨੇ ਟੰਗਤਾ, ਵਿੱਚੇ ਹੀ ਭਗਵੰਤ ਮਾਨ ਨੇ, ਵਿੱਚੇ ਹੀ ਸਿਸੋਡੀਏ ਨੇ। ਔਰ ਅੱਜ ਇਹ ਜਿੰਨਾ ਮਰਜ਼ੀ ਕਹੀ ਜਾਣ, ਦੂਜਿਆਂ ਨੂੰ ਤੇ ਉਂਗਲਾਂ ਉਠਾਈ ਜਾਂਦੇ ਕਿ ਆਹ ਵੀ ਡਰੱਗ ਮਾਫੀਆ, ਆਹ ਭ੍ਰਿਸ਼ਟ ਮਾ- ਬੰਦਾ, ਇਹ ਫਲਾਨਾ, ਅਸੀਂ ਐਂ ਕਰ ਦਿਆਂਗੇ। ਬਟ ਕਦੀ ਇਹਨਾਂ ਨੇ ਅੰਦਰ ਝਾਤ ਮਾਰੀ ਆ ਕਿ ਇਹਨਾਂ ਤੇ ਦੋ ਦੋ ਹਜ਼ਾਰ ਕਰੋੜ ਰੁਪਏ ਦੇ ਸਕੈਂਡਲ ਦੇ ਇਸ ਵਕਤ ਪੁਖਤਾ ਚਾਰਜੇਸ ਨੇ, ਚਾਰਜ ਸ਼ੀਟ ਅਦਾਲਤਾਂ 'ਚ ਨੇ, ਡੇਢ ਡੇਢ ਸਾਲ ਅ, ਜੇਲ੍ਹਾਂ 'ਚ ਰਹਿ ਕੇ ਸੁਪਰੀਮ ਕੋਰਟ ਤੋਂ ਜਾ ਕੇ ਜ਼ਮਾਨਤਾਂ ਹੋਈਆਂ? Is this not corruption? And Kejriwal and others ਜਿਹੜੇ ਦੂਜਿਆਂ ਨੂੰ ਕਹਿੰਦੇ drug mafia, they are accused of liquor scandal. ਕੀ ਸ਼ਰਾਬ ਡਰੱਗ ਨਹੀਂਗਾ? ਜਿਹੋ ਜਿਹਾ ਦੂਜਿਆਂ ਨੂੰ ਕਹਿੰਦੇ ਡਰੱਗ ਮਾਫੀਆ, ਉਦਾਂ ਦੇ ਡਰੱਗ ਮਾਫੀਆ ਹੈ। ਔਰ ਦੋ ਹਜ਼ਾਰ ਕਰੋੜ ਦਾ ਹੁਣ ਕਲਾਸਰੂਮ ਘੁਟਾਲਾ ਨਿਕਲਿਆ ਨਵਾਂ, ਉਹਦੇ ਚ ਏਸੀਬੀ ਨੇ ਆਲਰੇਡੀ ਇਹਨਾਂ ਨੂੰ, ਸਿਸੋਡੀਆ, ਸਤਿੰਦਰ ਜੈਨ ਨੂੰ ਨਾਮਜ਼ਦ ਕਰਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਉਸ ਦਾ ਵੀ ਖਮਿਆਜ਼ਾ ਭੁਗਤਣਾ ਪਵੇਗਾ। Probably E D has also taken cognizance of that. So where is Aam Aadmi Party standing? ਇਸ ਕਰਕੇ ਮੈਂ ਸਮਝਦਾ ਕਿ ਜੋ ਕੁਝ ਇਹਨਾਂ ਨਾਲ ਹੋਇਆ, ਮੈਂ ਇਹਨਾਂ ਨਾਲ ਮਿਲਣ ਵਾਸਤੇ, ਇਹਨਾਂ ਨਾਲ ਹਮਦਰਦੀ ਕਰਨ ਪਹੁੰਚਾ।